ਕੈਨੇਡਾ ਦੇ ਵਿੱਚ ਕਤਲ ਹੋਏ ਗਰਮ ਖਿਆਲੀ ਹਰਦੀਪ ਸਿੰਘ ਨਿੱਜਰ ਦਾ ਮਾਮਲਾ ਸ਼ਾਂਤ ਹੋਣ ਦਾ ਨਾਮ ਨਹੀਂ ਲੈ ਰਿਹਾ। ਅਜਿਹੇ ਦੇ ਵਿੱਚ ਹੁਣ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਦੀ ਪਾਰਟੀ ਦੇ ਆਗੂ ਦੇ ਵੱਲੋਂ ਕੈਨੇਡਾ ਦੇ ਵਿੱਚ ਗੋਲੀਆਂ ਮਾਰ ਕੇ ਮਾਰੇ ਗਏ ਖਾਲਿਸਤਾਨੀ ਸਮਰਥਕ ਹਰਦੀਪ ਸਿੰਘ ਨਿੱਜਰ ਦੇ ਹੱਕ ਦੇ ਵਿੱਚ ਲੁਧਿਆਣਾ ਡੀਸੀ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ। ਉਹਨਾਂ ਨੇ ਕਿਹਾ ਕਿ ਕੈਨੇਡਾ ਦੇ ਵਿੱਚ ਵੀ ਹੁਣ ਆਪਣੀ ਹੱਕ ਦੀ ਗੱਲ ਕਰਨ ਵਾਲਿਆਂ ਦੀ ਗੋਲੀ ਮਾਰ ਕੇ ਹੱਤਿਆ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਉਸ ਆਗੂ ਨੇ ਸਿਮਰਨਜੀਤ ਸਿੰਘ ਮਾਨ ਨੂੰ ਲੈ ਕੇ ਕਿਹਾ ਕਿ ਸਿਮਰਨਜੀਤ ਸਿੰਘ ਮਾਨ ਛਪਾਰ ਦੇ ਮੇਲੇ ਤੋਂ 3 ਦਿਵਸੀ ਕੌਮੀ ਇਨਸਾਫ ਮਾਰਚ ਦਾ ਐਲਾਨ ਕਰਨਗੇ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰ ਜੀਓ, ਅੱਜ ਇੱਕ ਰੋਸ ਸਰੂਪ ਆਪਾਂ ਲੁਧਿਆਣਾ ਡੀਸੀ ਵਿਖੇ ਇੱਕ ਮੰਗ ਪੱਤਰ ਲੈ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਹਾਜ਼ਰ ਹੋਏ ਆ। ਜਿੱਦਾਂ ਕਿ ਪਹਿਲਾਂ ਤੁਹਾਨੂੰ ਪਤਾ ਕਿ Punjab ਦੇ ਅੰਦਰ ਵੀ ਪਹਿਲਾਂ ਸਿੱਖ ਆਗੂਆਂ ਦੇ ਕਤਲ ਹੋਏ ਨੇ, ਉਹਨਾਂ ਨੂੰ ਸਾਜ਼ਿਸ਼ ਤਹਿਤ ਮਾਰਿਆ ਗਿਆ, ਤੇ ਹੁਣ ਵਿਦੇਸ਼ਾਂ ਵਿੱਚ ਵੀ ਜਿਹੜੇ ਸਿੱਖ ਆਗੂ ਨੇ, ਜਿਹੜੇ ਆਪਣੇ ਹੱਕਾਂ ਦੀ ਗੱਲ ਕਰਦੇ ਨੇ, ਉਹਨਾਂ ਦੇ ਕਤਲ ਹੋ ਰਹੇ ਨੇ। ਇਸ ਦੇ ਰੋਸ ਸਰੂਪ ਇੱਕ ਮੰਗ ਪੱਤਰ ਅੱਜ ਲੁਧਿਆਣਾ ਡੀਸੀ ਨੂੰ ਦਿੱਤਾ ਗਿਆ ਤੇ ਆਪ ਜੀ ਨੂੰ ਬੇਨਤੀ ਹੈ ਕਿ ਇਸ ਸੰਬੰਧੀ ਵਿਸਥਾਰ ਦੇ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਛਪਾਰ ਮੇਲੇ ਵਿਖੇ 29 ਤਰੀਕ ਨੂੰ ਆਪਣੇ ਗੂੜ੍ਹੇ ਵਿਚਾਰ ਸਾਰੀ ਸੰਗਤਾਂ ਨਾਲ ਸਾਂਝੇ ਕਰਨੇ ਤੇ ਦੇਸ਼ ਵਿਦੇਸ਼ ਵਾਸੀ ਜਿਹੜੀ ਜਨਤਾ ਤੇ ਦੇਸ਼ ਵਿਦੇਸ਼ ਦੀਆਂ ਸਰਕਾਰਾਂ, ਉਹਨਾਂ ਨੂੰ ਇੱਕ ਮੈਸੇਜ ਦੇਣਾ। ਤੇ ਆਪਾਂ 1 ਤਰੀਕ ਤੋਂ ਇੱਕ 3 ਦਿਨ ਦਾ ਮਾਰਚ ਵੀ ਕੱਢਣ ਜਾ ਰਹੇ ਹਾਂ, ਜਿਸ ਨੂੰ ਕੌਮੀ ਇਨਸਾਫ ਮਾਰਚ ਕਿਹਾ ਜਾਣਿਆ। ਇਸ ਕਰਕੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪ ਜੀ ਨੇ ਵੱਧ ਚੜ੍ਹ ਕੇ ਉਹਦੇ ਵਿੱਚ ਹਿੱਸਾ ਵੀ ਲੈਣਾ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਛਪਾਰ ਮੇਲੇ ਵਿਖੇ ਅਤੇ ਕੌਮੀ ਇਨਸਾਫ ਮਾਰਚ ਵਿਖੇ ਉਹਨਾਂ ਦੇ ਵਿਚਾਰ ਸੁਣ ਕੇ, ਉਹਨਾਂ ਦੇ ਨਾਲ ਵਿਚਾਰ ਸਾਂਝੇ ਕਰਕੇ ਉਹਨਾਂ ਤੇ ਅਮਲ ਪੈਰਾ ਵੀ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ ਸਰਹਾਲੀ ਦਾਸ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਮੈਂ ਅੱਜ ਅਸੀਂ ਮੰਗ ਪੱਤਰ ਦੇਣ ਆਏ ਮਾਨ ਸਾਹਿਬ ਵੱਲੋਂ। ਅੱਜ ਹਰੇਕ ਜ਼ਿਲ੍ਹਿਆਂ 'ਚ ਡਿਊਟੀ ਲਾਈ ਗਈ ਹੈ ਸਾਡੇ ਵਰਕਰ ਸਾਹਿਬਾਨਾਂ ਦੀ, ਅਹੁਦੇਦਾਰ ਸਾਹਿਬਾਨਾਂ ਦੀ, ਵੀ ਜਿਹੜੇ ਸਾਡੇ ਆਗੂਆਂ ਦਾ ਕਤਲ ਹੋ ਰਿਹਾ, ਜਿੱਦਾਂ ਸਾਡੇ ਆਗੂ ਦੀਪ ਸਿੱਧੂ ਜੀ ਦਾ ਕਤਲ ਹੋਇਆ, ਬਾਹਰ ਦੇ ਵਿੱਚ ਬਾਹਰ ਜਿਹੜੇ ਸਾਡੇ ਆਗੂ ਰਹਿੰਦੇ ਸੀਗੇ ਉਹਨਾਂ ਦਾ ਕਤਲ ਹੋਇਆ, ਉਹਨਾਂ ਦੀ ਜਿਹੜਾ ਵੀ ਹੱਕ ਦੀ ਆਵਾਜ਼ ਉਠਾਉਂਦਾ, ਸਿੱਖ ਕੌਮ ਦੀ, ਆਪਣੇ ਕੌਮ ਦੀ, ਪੰਥ ਦੀ ਦਰਦ ਦੀ ਗੱਲ ਕਰਦਾ, ਉਹਦੇ ਆਗੂ ਸਾਡੇ ਕਤਲ ਕਰ ਦਿੱਤੇ ਜਾਂਦੇ ਨੇ। ਸੋ ਅੱਜ ਡੀਸੀ ਥਰੂ ਮੈਸੇਜ ਦੇਣਾ ਆਏ ਆ ਸਾਰਿਆਂ ਨੂੰ ਵੀ ਇਹ ਜਲਦੀ ਤੋਂ ਜਲਦੀ ਇਹਨਾਂ ਦੀਆਂ ਜਿਹੜੀਆਂ ਪੜਤਾਲਾਂ ਕੀਤੀਆਂ ਜਾਣ, ਵੀ ਜਿਹੜੀਆਂ ਸਜ਼ਾਵਾਂ ਨੇ ਉਹਨਾਂ ਨੂੰ ਦਿੱਤਾ ਜਾਵੇ, ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਤੇ ਪਲੱਸ ਸਾਡੇ ਬੰਦੀ ਸਿੰਘ ਜਿਹੜੇ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ ਉਹਨਾਂ ਨੂੰ ਰਿਹਾ ਕੀਤਾ ਜਾਵੇ, ਕਿਉਂਕਿ ਜੇ ਕਾਨੂੰਨ ਨੇ ਸਜ਼ਾ ਦੇਤੀ ਕਿਸੇ ਨੂੰ 20 ਸਾਲੀ ਜਾਂ 30 ਸਾਲੀ, ਉਹ ਸਜ਼ਾਵਾਂ ਪੂਰੀਆਂ ਹੋਣ ਦੇ ਬਾਵਜੂਦ ਵੀ ਜੇਲ੍ਹਾਂ ਦੇ ਵਿੱਚ ਬੰਦ ਨੇ। ਔਰ ਇੱਥੇ ਸਰਸੇ ਵਰਗੇ ਸਾਧ ਵਰਗੇ ਜਿਹੜੇ ਬਲਾਤਕਾਰੀ ਸਾਧ ਕਹਿ ਸਕਦੇ ਹਾਂ ਆਪਾਂ, ਉਹਨਾਂ ਨੂੰ ਪੈਰੋਲ ਦਿੱਤੀ ਜਾ ਰਹੀ ਆ। ਸਾਡੇ ਜ਼ਖਮਾਂ ਦੇ ਉੱਤੇ ਲੂਣ ਛਿੜਕਿਆ ਜਾ ਰਿਹਾ। ਗੁਰੂ ਦੇ ਅੰਗ ਸਾਡੇ ਪੱਤਰੇ ਜਿਹੜੇ ਰੋਲੇ ਨੇ, ਜਿਨ੍ਹਾਂ ਨੇ ਸਾਡੇ ਗਲੀਆਂ ਦੇ ਵਿੱਚ ਅੰਗ ਅੰਗ ਰੋਲੇ ਨੇ, ਉਹਨਾਂ ਨੂੰ ਪੈਰੋਲ ਦਿੱਤੀ ਜਾ ਰਹੀ ਆ। ਤੇ ਸਾਡੇ ਜਿਹੜੇ ਬੰਦੀ ਸਿੰਘ ਜਿਹੜੇ Punjab ਦੇ ਹੱਕ ਦੀ ਗੱਲ ਕਰਦੇ ਸੀ, ਹਕੂਕ ਦੀ ਗੱਲ ਕਰਦੇ ਸੀ, ਉਹਨਾਂ ਨੂੰ ਜੇਲ੍ਹਾਂ ਵਿੱਚ ਇਹਨਾਂ ਨੇ ਬੰਦ ਕੀਤਾ ਹੋਇਆ।
ਮੈਂ ਦਾਸ ਗੁਰਚਰਨ ਸਿੰਘ ਰਾਜਪੂਤ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਮੈਂ ਸਮੂਹ ਸਾਰੇ Punjab ਦੀ ਜਨਤਾ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਵੱਧ ਤੋਂ ਵੱਧ, ਵੱਡੀ ਤੋਂ ਵੱਡੀ ਗਿਣਤੀ ਦੇ ਵਿੱਚ ਛਪਾਰ ਮੇਲੇ ਦੇ ਵਿੱਚ ਆਪਾਂ ਆਪਣੀ ਹਾਜ਼ਰੀ ਲਵਾਈਏ ਅਤੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੇ ਵਿਚਾਰਾਂ ਦੀ ਜਿਹੜੀ ਉਹਨਾਂ ਦੇ ਵਿਚਾਰ ਉਹਨਾਂ ਦੇ ਦਿਲ ਦਿਮਾਗ ਦੇ ਵਿੱਚ ਨੇ, ਉਹ ਜ਼ਿਆਦਾ ਤੋਂ ਜ਼ਿਆਦਾ ਆਪਾਂ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਸਪਰੈਡ ਕਰੀਏ। ਮੈਂ ਇਹੀ ਅਪੀਲ ਕਰਨੀ ਚਾਹੁੰਦਾ ਹੈਗਾ ਕਿ ਵੱਡੀ ਤੋਂ ਵੱਡੀ ਗਿਣਤੀ ਲੈ ਕੇ ਅਸੀਂ ਵੀ ਆਪਣੀ ਲੁਧਿਆਣੇ ਜ਼ਿਲ੍ਹੇ ਜਥੇਬੰਦੀ ਸਾਡੀ ਬੜੀ ਵੱਡੀ ਗਿਣਤੀ ਲੈ ਕੇ ਛਪਾਰ ਮੇਲੇ ਦੇ ਵਿੱਚ ਹਾਜ਼ਰੀ ਲਵਾਏਗੀ। ਇਹ 29 ਤਰੀਕ ਦਾ ਨਾ ਜੀ ਸਾਡਾ ਛਪਾਰ ਮੇਲੇ ਦੇ ਵਿੱਚ ਸਾਡੀ ਜਿਹੜੀ ਪਾਰਟੀ ਦਾ ਬੜਾ ਵੱਡਾ ਇਹ ਸਮਾਗਮ ਹੈ ਅਤੇ ਮਨੁੱਖੀ ਅਧਿਕਾਰਾਂ ਦੀ ਜਿਹੜੀ ਸਾਡੀ ਪਾਰਟੀ ਲੜਾਈ ਲੜਦੀ ਪਈ ਹੈ। ਹਰੇਕ ਨੂੰ ਅਪੀਲ ਹੈਗੀ ਹੈ, ਜਿਹੜਾ Punjab ਦੀ ਪੰਜਾਬੀਅਤ ਅਤੇ ਕਿਸਾਨੀ ਜਵਾਨੀ ਨੂੰ ਪਿਆਰ ਕਰਦਾ, ਉਹ ਉੱਥੇ ਆ ਕੇ ਆਪਣੀ ਹਾਜ਼ਰੀ ਲਵਾਵੇ। ਅਤੇ ਸਾਡੀ ਨਾਲ ਨਾਲ ਇੱਕ ਇਹ ਵੀ ਅਪੀਲ ਹੈ ਕਿ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਆਉਣ, ਉਹਦਾ ਪੱਲਾ ਫੜਨ, ਤਾਂ ਕਿ ਆਪਣੀ ਜਿਹੜਾ ਆਪਣਾ ਨਾਮ ਹੈਗਾ ਸਿੱਖ ਕੌਮ ਦਾ ਇਤਿਹਾਸ ਲਿਖਣ ਵਾਲੀ ਪਾਰਟੀ ਦੇ ਵਿੱਚ ਦਰਜ ਹੋਵੇ ਜੀ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।